ਸਭ ਨੂੰ ਜੀ ਆਇਆਂ ਨੂੰ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਸਤਲੁਜ ਰਾਹੋਂ ਪੁਲ ਤੇ ਮੰਡਰਾਏ ਖਤਰੇ ਦੇ ਬੱਦਲ, ਕਿਸੇ ਸਮੇਂ ਵੀ ਡਿੱਗ ਸਕਦਾ ਹੈ ਪੁਲ। ਇਸ ਤਰ੍ਹਾਂ ਵੱਡੀ ਖਬਰ ਆ ਰਹੀ ਹੈ। ਮਾਛੀਵਾੜਾ ਸਾਹਿਬ ਦੀ ਖਬਰ ਸਾਹਮਣੇ ਆ ਰਹੀ ਹੈ। ਸਾਲ 2006 ਵਿੱਚ ਕਰੀਬ 30 ਕਰੋੜ ਰੁਪਏ ਦੀ ਲਾਗਤ ਨਾਲ ਦੁਆਬਾ ਤੇ ਮਾਲਵੇ ਵਿੱਚ ਨੂੰ ਜੋੜਨ ਵਾਲਾ ਬਣਿਆ ਵਿਸ਼ਾਲ ਪੁਲ ਨੂੰ ਕਿਸੇ ਵੱਡੇ ਖਤਰੇ ਦੇ ਬੱਦਲ ਮੰਡਰਾਉਣ ਲੱਗ ਪਏ ਹਨ। ਇਸ ਖਤਰਾ ਕੋਈ ਹੋਰ ਨਹੀਂ ਬਲਕਿ ਇਸ ਗੱਲ ਦਾ ਇਸ਼ਾਰਾ ਹੈ ਕਿ ਹੁਣ ਕਿਸੇ ਵੀ ਇਹ ਪੁਲ ਡਿੱਗ ਸਕਦਾ ਹੈ। ਸਤਲੁਜ ਦਰਿਆ ਤੇ ਹੁਣ ਬਣਿਆ ਇਹ ਪੁਲ, ਜੋ ਕਿ ਉਸ ਸਮੇਂ ਕਾਂਗਰਸ ਤੇ ਅਕਾਲੀ ਦਲ ਬਾਦਲ ਦੀ ਆਪੋ ਆਪਣੀ ਪ੍ਰਾਪਤੀ ਦੇ ਦਾਅਵਿਆਂ ਵਿੱਚ ਉਲਝਿਆ ਰਾਜਨੀਤਿਕ ਅਖਾੜਾ ਰਿਹਾ ਅਤੇ ਜੋ ਕਿ ਰਾਹੋਂ ਨਵਾਂ ਸ਼ਹਿਰ ਦੇ ਮਾਛੀਵਾੜਾ ਵਿੱਚ ਨੂੰ ਆਪਸ ਵਿੱਚ ਜੋੜਨ ਦੇ ਰੋਜ਼ਾਨਾ ਸੈਂਕੜੇ ਹਲਕੇ ਭਾਰੀ ਵਾਹਨ ਇੱਥੋਂ ਨਿਕਲਦੇ ਹਨ। ਹੁਣ ਕਿਸੇ ਵੀ ਸਮੇਂ ਡਿੱਗ ਸਕਦਾ ਇਹ ਵੱਡਾ ਖੁਲਾਸਾ IIT Roorkee ਦੀ ਹੁਣ ਤੱਕ ਜਾਂਚ ਦੇ ਕੀਤਾ ਹੈ। ਦੇਸ਼ ਦੀ ਸਭ ਤੋਂ ਵੱਡੀ ਸਰਕਾਰੀ ਸੰਸਥਾ ਦਾ ਮਾਹਿਰਾਂ ਨੇ ਆਪਣੀ ਰਿਪੋਰਟ ਵਿੱਚ ਇਸ ਦਾ ਖੁਲਾਸਾ ਕਰਦਿਆਂ ਕਿਹਾ ਹੈ ਕਿ ਇਸ ਦਾ ਨਿਰਮਾਣ ਸਹੀ ਮਾਪਦੰਡਾਂ ਨਹੀਂ ਹੋਇਆ। ਇਸ ਉੱਪਰ ਗੁਜ਼ਰਨ ਵਾਲੇ ਵਾਹਨ ਇਸ ਪੁਲ ਲਈ ਵੱਡਾ ਖਤਰਾ ਹਨ। ਇਸ ਨੂੰ ਫੌਰੀ ਤੋੜਨ ਤੇ ਬੰਦ ਕਰਨ ਦੀ ਸਿਫਾਰਸ਼ ਕੀਤੀ ਗਈ ਹੈ। ਖਬਰ ਨੂੰ ਅੰਤ ਤੱਕ ਵੇਖਣ ਲਈ ਧੰਨਵਾਦ।